Khanauri Border ਦੀਆਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਇੱਥੇ ਜਿਹੜੀ ਤਸਵੀਰ ਹੈਗੀ ਹੈ ਤਣਾਅਪੂਰਵਕ ਹੋ ਗਈ ਸੀਗੀ, ਕਿਉਂਕਿ ਥੋੜਾ ਸਮਾਂ ਪਹਿਲਾਂ ਜਿਹੜੇ ਇੱਥੇ ਆਂਸੂ ਗੈਸ ਦੇ ਗੋਲੇ ਛੱਡੇ ਗਏ ਨੇ। ਇੱਥੇ ਗੱਡੀਆਂ, ਟਰੈਕਟਰ, ਟਰਾਲੀਆਂ ਜਿਹੜੀਆਂ ਭੰਨੀਆਂ ਗਈਆਂ, ਜਿਹੜੀਆਂ ਅੱਗੇ ਜਾਣ ਦੀ ਕੋਸ਼ਿਸ਼ ਕਰ ਰਹੀਆਂ ਸੀਗੀਆਂ, ਤੇ ਕਾਫੀ ਜਿਹੜੇ ਨੌਜਵਾਨ ਹੈ ਜ਼ਖਮੀ ਵੀ ਹੋਏ ਨੇ। ਤਸਵੀਰ ਦਿਖਾਉਂਦੇ ਹਾਂ, ਇਹ ਸਵਿਫਟ ਗੱਡੀ ਆ, ਜਿਹੜੀ ਸਵਿਫਟ ਗੱਡੀ ਹੈ ਜਿਹੜੀ ਇਹਨੂੰ ਭੰਨ ਦਿੱਤਾ ਗਿਆ, ਕਿਉਂਕਿ ਪੁਲਿਸ ਹੈ ਜਿਹੜੀ ਉਧਰਲੀ ਫੋਰਸ ਹੈ ਉਹ ਇੱਧਰ ਐਂਟਰ ਹੋ ਗਈ ਸੀਗੀ ਜਿੱਥੇ ਕਿਸਾਨ ਖੜੇ ਸੀਗੇ, ਤਾਂ ਉਹ ਕਿਸਾਨਾਂ ਵੱਲੋਂ ਜਿਹੜੀ ਹੈਗੀ ਇਹ ਗੱਡੀ ਨੂੰ ਭੰਨਿਆ ਗਿਆ। ਇਹ ਗੱਡੀ ਦੀ ਤਸਵੀਰ ਦੇਖੋ, ਇੱਕ ਟਰੈਕਟਰ ਜੋ ਅੱਗੇ ਗਿਆ ਸੀ ਉਹ ਟਰੈਕਟਰ ਨੂੰ ਵੀ ਤੋੜ ਭੰਨ ਉਹਦੀ ਕਰ ਦਿੱਤੀ ਗਈ ਹੈ। ਅਸੀਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ, ਕਿਉਂਕਿ ਜਿਨ੍ਹਾਂ ਦੀ ਗੱਡੀ ਹੈਗੀ ਹੈ ਇਹ ਕਿੱਥੋਂ ਆਏ ਨੇ, ਕੀ ਗੱਲਬਾਤ ਹੈ। ਕੀ ਨਾਮ ਹੈ ਬਾਈ ਜੀ ਤੁਹਾਡਾ?
ਮੇਰਾ ਨਾਮ ਜਗਤਾਰ ਸਿੰਘ, ਪਿੰਡ ਈਲਵਾਲ, ਜ਼ਿਲ੍ਹਾ ਸੰਗਰੂਰ। ਆ ਦੋ ਬਾਈ ਸਾਡੇ ਦੇ ਅਣਹੱਥਿਆਂ ਦੇ ਸਾਡੇ ਨਿਸ਼ਾਨ ਸਾਹਿਬ ਨੂੰ ਚੰਬੜੇ, ਨਿਸ਼ਾਨ ਸਾਹਿਬ ਦਿਖਾਓ, ਉਹਨੂੰ ਢਾਹੁਣ ਲੱਗੇ ਨੇ। ਅਸੀਂ ਉਹਦੀ ਰਾਖੀ ਕਰਨ ਦੀ ਖਾਤਰ ਖੜਿਆਂਗੇ। ਸਾਨੂੰ ਵੀ ਜੇ ਉਹੀ ਢਹਿ ਗਿਆ ਤਾਂ ਕੀ ਕਹਿਣਾ, ਪੱਟ ਕੇ ਲੈ ਕੇ ਜਾਂਦੇ ਦੀ। ਸਾਡੇ ਤੇ ਗੋਲੀਆਂ ਮਾਰੇ ਨੇ ਗੱਡੀ ਦੇ ਵਿੱਚ ਦੀਗਾ। ਮੈਂ ਗੱਡੀ ਦਾ ਦੇਖੋ ਕੀ ਹਾਲ ਕਰਿਆਗਾ, ਉਹ ਰੋੜਾ ਵਿੱਚ ਪਿਆਗਾ।
ਇਹ ਫੋਰਸ ਹਰਿਆਣਾ ਪੁਲਿਸ ਵੱਲੋਂ ਆਏ,
ਸਭ ਹਰਿਆਣਾ ਫੋਰਸ ਨੇ ਮਾਰੀਆਂ ਨੇ ਜੀ ਆ ਕੇ ਉੱਪਰ ਚੜ ਚੜ ਕੇ। ਆਹ ਦੇਖੋ, ਆਹ ਸੀਸਾ ਭੰਨ ਕੇ ਗੱਡੀ ਦਾ, ਗੋਲੀਆਂ ਦਿਖਾਉਣਾ।
ਆਹ ਗੋਲੀਆਂ ਵਿਖਾ ਆਪਣੀਆਂ, ਆਹ ਬੰਬ ਚੱਲਿਆ,
ਆਹ ਦੇਖੋ, ਆਹ ਵਿੱਚ ਮਾਰਿਆ ਬੰਬ। ਜਦੋਂ ਮੈਂ ਉਰੋਂ ਗੱਡੀ ਤੋਂ ਥੱਲੇ ਨਿਕਲਿਆ, ਇੱਕ ਮੇਰੇ ਪੈਰ ਤੇ ਵੱਜਿਆ ਹੋਇਆ, ਮੇਰਾ ਪੈਰ ਜ਼ਖਮੀ ਹੋਇਆ ਪਿਆਗਾ।
ਰਬੜ ਦੀਆਂ ਗੋਲੀਆਂ ਮਾਰੀਆਂ।
ਰਬੜ ਦੀਆਂ ਗੋਲੀਆਂ। ਆਹ ਦੇਖੋ ਜੀ, ਗੋਲਾ ਸਿੱਧਾ ਮੇਰਾ ਗੱਡੀ ਦੇ ਵਿੱਚ।
ਗੋਲੀਆਂ ਵਿਖਾ ਕਰ ਮੂਹਰੇ।
ਆਹ ਦੇਖੋ ਗੋਲੀਆਂ ਦੇਖੋ।
ਇੱਥੇ ਹੋਰ ਕੀ ਕੁਝ ਭੰਨ ਤੋੜ ਕੀਤੀ ਗਈ ਹੈ? ਕਿਉਂਕਿ ਟਰੈਕਟਰ ਟਰਾਲੀਆਂ
ਬਹੁਤ ਕੁਝ ਭੰਨਿਆ ਜੀ, ਬਹੁਤ। ਟਰੈਕਟਰ ਭੰਨਿਆ, ਗੱਡੀਆਂ ਭੰਨੀਆਂ ਨੇ, ਬੰਦੇ ਚੱਕ ਕੇ ਲੈ ਗਏ ਸਾਡੇ ਬੰਦੇ।
ਇੱਕ ਟਰੈਕਟਰ ਭੰਨਿਆ ਜੀ ਇਹਨਾਂ ਨੇ, ਪੂਰਾ ਨੱਤਾ ਕੰਮ ਕਰਿਆ। ਸਾਨੂੰ ਤਾਂ ਪਾਕਿਸਤਾਨੀ ਸਮਝਿਆ ਗਿਆ ਹੈਗਾ, ਸਿੱਧੀ ਗੱਲ ਆ।
ਪਾਕਿਸਤਾਨੀ ਸਮਝਿਆ ਸਾਨੂੰ।
ਹਾਂ, ਬੰਦੇ ਸਾਡੇ ਲੈ ਗਏ ਚਾਰ ਚੱਕ ਕੇ ਹੈ।
ਕਿੰਨੇ ਕਿੰਨੇ ਕੁ ਗੋਲੇ ਜਿਹੜੇ ਹੁਣ ਬਰਹਾਏ ਗਏ ਨੇ, ਕਿੰਨੇ ਕੁ ਗੋਲੇ ਬਰਹਾਏ?
ਪਤਾ ਹੀ ਨਹੀਂ ਆ, ਸੌਆਂ ਦੇ ਹਿਸਾਬ ਨਾਲ, ਲੱਖਾਂ ਦੇ ਹਿਸਾਬ ਨਾਲ, ਸੌਆਂ ਦੇ ਹਿਸਾਬ ਨਾਲ ਗੋਲਾ ਆਇਆ ਸਾਡੇ ਤੇ, ਸਿੱਧੀਆਂ ਗੋਲੀਆਂ ਆਈਆਂ ਤੇ 12 ਬੋਰ ਦੇ ਫਾਇਰ ਵੀ ਆਏ ਸਾਡੇ ਤੇ।
12 ਬੋਰ ਦੇ ਵੀ ਹੈ ਚੰਗੀ ਤਰ੍ਹਾਂ ਦਿਖਾ ਮੈਂ ਮੁੰਡਾ ਮਰਿਆ ਇੱਕ ਸਾਡਾ ਜਿਹੜਾ। ਆਹ ਦੇਖੋ, 12 ਬੋਰ ਦੇ ਫਾਇਰ ਵੀ ਆਏ ਨੇ ਬਾਈ ਸਿੱਧੇ,
ਕਿੰਨੇ ਕੁ ਲੋਕ ਜ਼ਖਮੀ ਹੋਏ ਨੇ? ਕਿਉਂਕਿ
ਬਹੁਤ ਜ਼ਿਆਦੇ
5-6 ਬੰਦੇ ਜ਼ਖਮੀ ਆ ਜ਼ਿਆਦੇ।
ਸਿਰ ਚ ਲੱਗੇ।
ਮੇਰੇ ਤਾਂ ਰਬੜ ਦੀ ਗੋਲੀ ਇੱਥੇ ਆਈ ਆ ਤੇ ਆਹ ਬਾਈ ਦੇ ਆ ਮੱਥੇ ਤੇ ਲੰਗੀ ਆ। ਅਸੀਂ ਟਰੈਕਟਰ ਦੀ ਓਟ ਲੈ ਕੇ ਬਚੇ ਆ।
ਕੀ ਨਾਮ ਹੈ ਵੀਰੇ ਤੇਰਾ?
ਹੈਪੀ ਹੈ ਵੀਰੇ।
ਹੈਪੀ, ਕੀ ਕਹਿਣਾ ਚਾਹੋਗੇ ਤੁਸੀਂ ਨੌਜਵਾਨ?
ਵੀਰੇ ਯਾਰ ਆਹ ਦੇਖੋ ਤੁਹਾਡੇ ਸਾਹਮਣੇ ਗੱਡੀਆਂ ਖੜੀਆਂ ਨੇ, ਕੀ ਨੁਕਸਾਨ ਕੀਤਾ। ਇੱਕ ਉਧਰ ਟਰੈਕਟਰ ਖੜਾ, ਟਰੈਕਟਰ ਭੰਨਦਾ ਸਾਰਾ, ਉਧਰ ਬੰਦੇ ਦੇ ਸਿਰ 'ਚ ਮਾਰੀ ਗੋਲੀ, ਵਿਚਾਰਾ ਮਰ ਗਿਆ, ਉਹ ਪੂਰਾ ਹੋ ਗਿਆ, ਸ਼ਹੀਦ ਹੋ ਗਿਆ ਵਿਚਾਰਾ ਉਹ। ਇੱਧਰ ਟਰੈਕਟਰ ਭੰਨ ਤੋਂ ਸਾਰੇ ਨੌਜਵਾਨ ਮੰਗੂਆ। ਬਾਈ ਦਾ ਦੇਖ ਲੈ ਕੀ ਹਾਲ ਕਰਿਆ ਪਿਆ, ਪੈਰ 'ਚ ਮਾਰੀ, ਆਹ ਸਿਰ ਦੇਖ ਲੈ ਵੀਰੇ ਕੀ ਹੀਲਾ ਕਰਿਆ।
ਪੈਰ, ਮੇਰਾ ਪੈਰ ਭੰਨਿਆ ਪਿਆ।
ਇਹ ਕਿਉਂ ਇਦਾਂ ਗੰਦੀ ਕਰਤੂਤ ਕਰ ਰਹੇ ਨੇ ਆਪਦੀ?
ਨਹੀਂ, ਤੁਸੀਂ ਅੱਗੇ ਜਾਣ ਦੀ ਕੋਸ਼ਿਸ਼ ਕਰ ਰਹੇ ਸੀ, ਕਿਉਂਕਿ ਸਰਕਾਰ ਨੇ 11 ਵਜੇ ਦਾ ਸਰਕਾਰ ਨੇ ਦੁਬਾਰਾ ਗੱਲਬਾਤ ਕਰਨ ਦਾ ਸਮਾਂ ਦਿੱਤਾ, ਕੀ ਸਮਝਦੇ ਹੋ ਤੁਸੀਂ ਉਹਨੂੰ?
ਆਹੀ ਰੋਗ
ਵੀਰੇ ਯਾਰ ਕੁਛ ਨਹੀਂ, ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਆ ਕੀ ਕੁਛ ਕਰ ਰਹੇ ਨੇ ਹੈਗੇ।
ਇਹਦਾ ਪਾਕਿਸਤਾਨ ਬਣਾ ਰੱਖਿਆ ਇਹਨਾਂ ਨੇ ਯਾਰ, ਸਾਨੂੰ ਪਾਕ ਸਮਝ ਰਹੇ ਨੇ।
ਗੋਲੇ ਮਾਰਦੇ ਨੇ, ਜ਼ਖਮੀ ਕਰ ਰੱਖੇ ਨੇ। ਅੱਧੇ ਬੰਦੇ ਸਾਡੇ ਬਹੁਤ ਜ਼ਿਆਦਾ ਜ਼ਖਮੀ ਹੋ ਗਏ, ਇੱਕ ਵਿਚਾਰਾ ਸ਼ਹੀਦ ਹੋ ਗਿਆ।
ਇੱਧਰ ਆ ਕੇ ਚੱਕ ਕੇ ਲੈ ਗਏ ਜੀ।
ਬਿਲਕੁਲ, ਤੁਹਾਨੂੰ ਤਸਵੀਰ ਦਿਖਾਉਂਦੇ ਹਾਂ ਅਸੀਂ, ਟਰੈਕਟਰ ਦੀ ਤਸਵੀਰ ਵੀ ਦਿਖਾਵਾਂਗੇ। ਆਹ ਗੋਲੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਜਿਹੜੇ ਆ ਆਂਸੂ ਗੈਸ ਦੇ ਗੋਲੇ ਆ,
ਇਹ ਗੋਲੇ ਪਲਾਸਟਿਕ ਦੀਆਂ ਗੋਲੀਆਂ ਮਾਰਦੇ ਨੇ, ਸਿੱਧੀਆਂ ਮਾਰਦੇ ਨੇ ਜੀ, 12 ਬੋਰ ਦੇ ਫਾਇਰ ਕਰਦੇ ਜੀ,
ਆਹ ਰਬੜ ਦੀਆਂ ਗੋਲੀਆਂ ਨੇ ਜਿਹੜੀਆਂ ਕਿ ਉਹਨਾਂ ਵੱਲੋਂ ਚਲਾਈਆਂ ਜਾਂਦੀਆਂ ਕਿ ਕਿਸਾਨ ਜਿਹੜੀਆਂ ਅੱਗੇ ਅੱਗੇ ਜੇ ਵੱਧਦਾ ਕਿਸਾਨ ਤਾਂ ਉਹਦੇ ਉੱਤੇ ਵੀ ਜਿਹੜਾ ਹਮਲਾ ਹੋਵੇ ਤਾਂ ਉਹ ਅੱਗੇ ਨਾ ਵੱਧ ਸਕਣ।
ਪੱਕੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਨੇ ਜੀ। ਸਾਡੇ ਸਾਰੇ ਸਾਧਨ ਦੇਖੋ ਗੱਡੀਆਂ ਫੋਟੀਆਂ ਨੇ ਜੀ, ਇਹਨਾਂ ਨੇ ਸਰੇਆਮ ਧੱਕਾ ਕਰਿਆ ਜੀ।
ਇਸ ਤਰ੍ਹਾਂ ਦੇ ਜਿਹੜੇ ਗੋਲੇ ਆ, ਇਸ ਤਰ੍ਹਾਂ ਦੇ ਜਿਹੜੇ ਗੋਲੇ ਆ ਉਹ ਛੱਡੇ ਜਾਂਦੇ ਨੇ ਕਿ ਕਿਸਾਨ ਜਦੋਂ ਅੱਗੇ ਵਧਣਗੇ ਤਾਂ ਉਹਨਾਂ ਦੇ ਉੱਤੇ ਉਹਨਾਂ ਦੀਆਂ ਅੱਖਾਂ ਨੂੰ ਜਿਹੜੇ ਹੰਝੂ ਗੈਸ ਦੇ ਗੋਲੇ ਆ ਉਹ ਬਰਹਾਏ ਜਾਂਦੇ ਆ, ਤਾਂ ਉਹਦੇ ਨਾਲ।
ਨਾ ਤਾਂ ਇਹਦੇ ਨਾਲ ਜੀ ਸਾਹ ਆਉਂਦਾ, ਨਾ ਅੱਖਾਂ 'ਚੋਂ ਦਿਖਦਾ ਜੀ।
ਬਸ ਆ ਨੂਣ ਹੈ ਬਾਈ, ਜੇ ਨੂਣ ਚੱਟ ਲਾਂਗੇ ਤਾਂ ਸਾਹ ਆ ਜਾਂਦਾ।
ਹਾਂ, ਅਸੀਂ ਕੋਈ ਅੱਤਵਾਦੀ ਨਹੀਂ ਹੈਗੇ ਜੀ। ਦੇਖੋ ਜੀ, ਸਾਡੇ ਨਾਲ ਬਿਹੇਵ ਜਿਹੜਾ ਅੱਤਵਾਦੀਆਂ ਵਾਂਗੂ ਕੀਤਾ ਯਾਰ। ਅਸੀਂ ਸ਼ਾਂਤਮਈ ਹੈ ਨਾ ਆਪਦਾ ਪ੍ਰਦਰਸ਼ਨ ਕਰ ਰਹੇ ਹਾਂ ਜੀ, ਆਪਦੇ ਹੱਕ ਮੰਗ ਰਹੇ ਹਾਂ, ਫੇਰ ਵੀ ਸਰਕਾਰ ਸਾਨੂੰ ਹੱਕ ਨਹੀਂ ਦੇ ਰਹੀ। ਸਾਡੇ ਉੱਤੇ ਸਰੇਆਮ ਜ਼ੁਲਮ ਕਰ ਰਹੀ ਹੈ ਜੀ।
ਭਾਈ, ਜਿਹੜੀਆਂ ਇਹ ਗੋਲੀਆਂ ਲੱਗੀਆਂ ਪਈਆਂ ਚੱਲਣ, ਇਹ ਜਿਹੜਾ ਸਮੁੰਦਰ ਹੈ, ਸਮੁੰਦਰ ਦੇ ਵਿੱਚ ਹੁੰਦੀਆਂ ਯੂਜ ਇਹ ਜਿਹੜੀਆਂ ਇਹ ਆਪਣੇ ਜਿਹੜੇ ਕਿਸਾਨ ਭਾਈਚਾਰੇ ਤੇ ਲੱਗੇ ਪਏ ਨੇ ਚਲਾਉਣ, ਇਹਨਾਂ ਦਾ ਨਾਲੇ ਸੈਂਟਰ ਸਰਕਾਰ ਨੂੰ ਪਤਾ ਇਹ ਤੇ ਨਾਲੇ ਜਿਹੜੀ ਆਪਣੀ ਸੁਪਰੀਮ ਕੋਰਟ ਆ ਉਹਨੂੰ ਹੀ ਪਤਾ ਹੈ। ਮੈਂ ਖੁਦ 15 ਦਿਨ ਰਹਿ ਗਏ ਮੇਰੀ ਮਿਲਟਰੀ ਚੋਂ ਆਇਆ ਮੈਂ। ਜਿੰਨਾ ਚਿਰ ਇਹ ਚੱਲੂਗਾ ਸੰਘਰਸ਼, ਮੈਂ ਇੱਥੇ ਹੀ ਰਹਿਣਾ, ਵਾਪਸ ਨਹੀਂ ਜਾਣਾ ਹੈਗਾ ਮੈਂ।
ਬਿਲਕੁਲ, ਤੁਹਾਨੂੰ ਅਗਲੀਆਂ ਤਸਵੀਰਾਂ ਦਿਖਾਉਂਦੇ ਆ। ਕੈਮਰਾਮੈਨ ਨੂੰ ਕਹੂੰਗਾ ਅੱਗੇ ਵਧਣ ਦੀ ਕੋਸ਼ਿਸ਼ ਕਰੇ ਕਿ ਜਿਹੜੇ ਇੱਥੇ ਨੁਕਸਾਨੇ ਗਏ ਵਹੀਕਲ ਨੇ, ਕਾਫੀ ਵਹੀਕਲ ਜਿਹੜੇ ਇੱਥੇ ਨੁਕਸਾਨੇ ਗਏ ਨੇ।
ਉਹ ਜਾਂਦੇ ਨੇ ਬਈ, ਉਹ ਲਈ ਜਾਂਦੇ ਨੇ ਟਰੈਕਟਰ।
ਇੱਕ ਟਰੈਕਟਰ ਦੀ ਤਸਵੀਰ ਵੀ ਦਿਖਾਉਂਦੇ ਆ, ਕਿਉਂਕਿ ਪਿੱਛੇ ਪਹਿਲਾਂ ਤੁਹਾਨੂੰ ਕੈਮਰਾਮੈਨ ਨੂੰ ਕਹੂੰਗਾ ਦਿਖਾਓ ਹਰਿਆਣਾ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਤਸਵੀਰ ਹੈ, ਉੱਪਰ ਆ ਜਾਏ ਉਹ, ਕਿਉਂਕਿ ਬਚਾਅ ਬਹੁਤ ਜ਼ਰੂਰੀ ਹੈ। ਕੀ ਨਾਮ ਹੈ ਬਾਈ ਤੁਹਾਡਾ?
ਜੈਮਲ ਹੈ ਵੀਰੇ।
ਜੈਮਲੇ, ਟਰੈਕਟਰ ਤੁਹਾਡਾ ਹੈ?
ਹਾਂਜੀ।
ਕਿਵੇਂ ਅੱਗੇ ਗਏ ਸੀ ਤੇ ਕਿਵੇਂ ਤੁਹਾਨੂੰ ਇਹਦੀ ਤੋੜ ਭੰਨ ਕੀਤੀ ਗਈ ਉਹਨਾਂ ਵੱਲੋਂ?
ਚੋਰ ਤੌੜ ਭੰਨਦਾ ਜੀ, ਉੱਥੇ ਪਾਣੀ ਲੈ ਕੇ ਜਾ ਰਿਹਾ ਸੀ ਮੈਂ, ਪਾਣੀ ਦੀ ਸੇਵਾ ਲਾ ਰਿਹਾ, ਉੱਤੋਂ ਬੰਬ ਚਲਾ ਤੇ ਪਾਣੀ ਦੇ ਉਹਨਾਂ ਚੱਲਿਆ ਜਦ ਬਾਕੀ ਬੰਬ ਲੱਗਣ ਲੱਗੇ, ਬੰਬ ਤੋਂ ਮੈਂ ਛੱਡ ਕੇ ਆ ਗਿਆ, ਮੇਰਾ ਲਾਲੇ ਦਿਖਣ ਤੋਂ ਹਟ ਗਿਆ, ਸਾਹ ਮਸਾਂ ਲਿਆ। ਬਾਕੀ ਬੰਬ ਲੱਗਿਆ ਜਦ ਫਿਰ ਮੈਂ ਵੀ ਭੱਜ ਲਿਆ, ਫਿਰ ਆਪਣੇ ਸਾਰੇ ਪਿੱਛੇ ਨੂੰ ਆ ਗਏ ਜਦ ਬੰਬ ਚਲਾ ਦੀਏ, ਖਾਸੇ ਬੰਬ ਚੱਲੇ ਆ, ਅੱਖਾਂ ਮਚਾ ਦੀਆਂ ਲੋਕਾਂ ਦੀ ਬੁਰਾ ਹਾਲ ਕਰ ਦਿਆ। ਬਾਕੀ ਬਈ ਫਿਰ ਉਹ ਆ ਗਏ ਅੱਗੇ ਤੇ ਉਹਨਾਂ ਨੇ ਸਾਲੇ ਨੇ ਚੱਕਿਆ ਹੈਂਡਲ ਵੀ ਤੋੜ ਦਿਆ, ਰੇਜੀਏਟਰ ਫੋੜ ਦਿਆ, ਹਵਾ ਕੱਢ ਦੀ, ਕੱਟਰ ਲੈ ਰਹੇ ਤੇ ਉਹਨਾਂ ਨਾਲ ਬੈਟਰੀ ਵਾਲੀ ਤਾਰਾਂ ਵਾੜ ਦੀਆਂ, ਫੇਰ ਵੀ ਮੈਂ ਲੈਣ ਲੱਗਿਆ ਦਾ ਬਾਅਦ ਮੈਂ ਫਿਰ ਕੱਟਰ ਨਾਲ ਤਾਰਾਂ ਵਾੜਦੀਆਂ, ਇੱਕ ਉਹ ਜਿਹੜਾ ਥੱਲੇ ਫਿਲਟਰ ਉਹ ਹੈ ਆਪਣਾ ਡੀਜ਼ਲ ਫਿਲਟਰ, ਉਸਕੇ ਮਾਰ ਮਾਰ ਡਾਂਗਾ ਉਹ ਤੋੜ ਦਿਆ, ਸਾਰਾ ਤੇਲ ਚੂ ਗਿਆ।
पूरे ट्रैक्टर तो रात ट्रैक्टर तो
ਨਹੀਂ ਸਟਾਰਟ ਆ ਜਾਂਦਾ।
ਕਿੰਨੇ ਕੁ ਵਹੀਕਲ ਹੈ ਜਿਹੜੇ ਉਹਨਾਂ ਨੇ ਤੋੜੇ ਗਏ ਨੇ? ਕਿਉਂਕਿ ਇੱਕ ਸਵਿਫਟ ਗੱਡੀ ਵੀ ਹੈ ਜਿਹੜੀ ਉੱਥੇ।
10 12 है जी अपने, 10 तो गाड़ियां है, 10 गाड़ियां जी, 6 ट्रैक्टर हमारे।
ਆਪਣਾ ਹੁਣੇ ਜੀ 5-7 ਕਿਲੋ ਤੋੜੇ।
ये भाई पदार्थ खेड़ा से है, हरियाणा से लगातार लंगर सेवा ला रहे हैं और सेवा करने वाले को भी ये सरकार गोलियों से भूनने का काम कर रही है। हमारा भाई है 24 साल का, ये जो खेत में ठहक लिया हमें, उसके यहाँ गोली लगी है इसमें इस साइड में, तो 24 साल का लड़का वो मरने का काम किया इस सरकार को। मैं कहूँ जो ये मोदी सरकार है इसका मैं कहूँगा गाली देवा तो वो भी थोड़ी है।
ਨਹੀਂ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ 11 ਵਜੇ ਦਾ ਸਮਾਂ ਦਿੱਤਾ ਸੀ, ਤੁਸੀਂ 11 ਵਜੇ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਹੁਣ ਦੁਬਾਰਾ ਕੇਂਦਰ ਸਰਕਾਰ ਨੇ ਕਿਸਾਨਾਂ ਨਾਲ ਗੱਲਬਾਤ ਕਰ
ये साले मैं कहूँगा ये शांत बैठे 10 बारी डेढ़ तारीख पे तारीख, तारीख पे तारीख, ये किसानों को मरवाना चाहती है BJP सरकार। Kisan शांत में ही बैठे, 10 दिन हो गए शांत बैठे हैं और कोई वो बॉर्डर तोड़ दिए। तो बॉर्डर तोड़ने का हमारा कौल थी, लेकिन ये पहले ही गोली के ऑर्डर मारे किसानों पे, इनको जो मारे हैं हमारे 24-24 साल के किसान
ਕਿਸਾਨ ਨੇ ਅੱਗੇ ਵਧਣ ਦੀ ਕੋਸ਼ਿਸ਼ ਨਹੀਂ ਕੀਤੀ?
नहीं कितनी के वे सारे आप मीडिया वाले दिखा रहे हो सारे, आप बॉर्डर तो थे नहीं, उस उरली साइड थे, 100 मीटर उरली साइड थे आप। तो जितने भी हरियाणा के और Punjab के किसान हैं, मैं कहूँगा उनकी शांति बना के जो आगे की रणनीति हमारे आगू नेता बनावे और इनकी आने वाले दिनों में 1-2 दिनों में इनकी भी फट्टड़ करांगे सारे में।
ਬਿਲਕੁਲ, ਕਿਸਾਨਾਂ ਨੇ ਕਿਹਾ ਅਸੀਂ ਇੱਕ ਜਗ੍ਹਾ ਤੇ ਬੈਠੇ ਸੀਗੇ, ਪਰ ਹਰਿਆਣਾ ਵੱਲੋਂ ਲਗਾਤਾਰ ਜਿਹੜੀ ਹੈ ਗੋਲੇਬਾਰੀ ਕੀਤੀ ਗਈ ਹੈ ਤੇ ਕਾਫੀ ਜਿਹੜਾ ਨੁਕਸਾਨ ਵਹੀਕਲਾਂ ਦਾ ਕੀਤਾ ਗਿਆ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਜਦੋਂ ਆਗੂਆਂ ਦੀ ਵੱਡੀ ਕਾਲ ਨਹੀਂ ਆਉਂਦੀ ਤਾਂ ਅਗਲਾ ਜਿਹੜਾ ਪ੍ਰਬੰਧ ਹੈ ਉਦੋਂ ਤੱਕ ਅਸੀਂ ਅੱਗੇ ਨਹੀਂ ਜਾਵਾਂਗੇ, ਉਦੋਂ ਤੱਕ ਜਿਹੜਾ ਹੈਗਾ ਸਾਡੇ ਵੱਲੋਂ ਸ਼ਾਂਤਮਈ ਪ੍ਰਦਰਸ਼ਨ ਕੀਤਾ ਜਾਊਗਾ। ਇਹ ਤਸਵੀਰਾਂ ਤੁਹਾਨੂੰ ਦੁਬਾਰਾ ਦਿਖਾ ਦਿੰਦੇ ਹਾਂ। ਇਸ ਤਰ੍ਹਾਂ ਦੇ ਹਾਲਾਤ ਹੈ ਜਿਹੜੇ ਇਹ ਬਾਰਡਰ ਤੇ, ਖਨੌਰੀ ਬੌਰਡਰ ਤੇ ਬਣੇ ਹੋਏ ਨੇ ਕਿ ਹੁਣ ਜਿਹੜੀ 4 ਵਜੇ ਦੀ ਮੀਟਿੰਗ ਹੈ, 4 ਵਜੇ ਦੀ ਜਿਹੜੀ ਮੀਟਿੰਗ ਹੈ, ਉਹਦੀ ਕਾਲ ਦਿੱਤੀ ਹੋਈ ਹੈ। ਕੇਂਦਰ ਸਰਕਾਰ ਨਾਲ ਦੁਬਾਰਾ ਕਿਸਾਨ ਆਗੂਆਂ ਦੀ ਮੀਟਿੰਗ ਹੋਗੀ, ਉਸ ਤੋਂ ਬਾਅਦ ਕੀ ਅਗਲਾ ਐਕਸ਼ਨ ਹੋਵੇਗਾ, ਕੀ ਕਿਸਾਨਾਂ ਦੀ ਅਗਲੀ ਰਣਨੀਤੀ ਹੋਊਗੀ, ਉਹ ਦੇਖਣਾ ਹੋਵੇਗਾ। ਅਨਿਲ ਜੈਨ, ABP Sanjha, Khanauri border.